ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਆ। ਤੇ ਅੱਜ ਆਪਣੇ ਕੋ ਆਈ ਆ ਜੈਸਮੀਨ। ਜੈਸਮੀਨ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੋਈ, I think ਉਹ ਰੈਗੂਲਰ ਚੈੱਕਅਪ ਹੀ ਹੋਣਾ ਹੈ, ਡਰਾਮੇ ਵੀ ਬਹੁਤ ਕਰਦੇ ਹੁੰਦੇ ਆ, ਹਨਾ। ਤੇ ਉਹ ਗਈ ਹਸਪੀਟਲ। ਤੇ ਹੈਡਿੰਗ ਦੇਖਿਓ ਨੇ ਕੀ ਲਾਇਆ ਆ, ਥੰਬਨੇਲ ਦੇ ਵਿੱਚ ਲਿਖਿਆ ਕੀ ਆ, ਰੱਬ ਖੈਰ ਕਰੇ, ਹਨਾ। ਤੇ ਜੇ ਇਦਾਂ ਦਾ ਕੁਛ ਨਾ ਹੋਇਆ ਨਾ, ਇਹਦੀ ਚੁੰਡੀ ਨੂੰ ਵਲ ਮੈਂ ਦਊਂਗੀ। ਯਾਰ, ਇਹਨਾਂ ਨੂੰ ਡਰਾਮਾ ਫੜਿਆ ਆ।
ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਠੀਕ ਭਾਈ, ਬਹੁਤ ਗੈਸ ਲੱਗਦੇ ਆ, ਮੁੰਡਾ ਹੋ ਗਿਆ, ਕੁੜੀ ਹੋ ਗਈ, ਛਾਈਆਂ ਹੋ ਗਈਆਂ, ਰੰਗ ਕਾਲਾ ਹੋ ਗਿਆ, ਇੱਦਾਂ ਹੋ ਗਿਆ, ਉੱਦਾਂ ਹੋ ਗਿਆ, ਜੋ ਪਰਮਾਤਮਾ ਨੇ ਦੇ ਦਿੱਤਾ ਸਭ ਸਿਰ ਮੱਥੇ, ਰਾਜੀ ਖੁਸ਼ੀ, ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ। ਸੋ
ਪਹਿਲਾਂ ਤਾਂ ਬਿਨਾਂ ਵੀਡੀਓ ਦੇਖੇ ਹੀ ਤੁਸੀਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ ਮੇਰੇ ਚੈਨਲ ਨੂੰ, ਹੈਂ। ਤੇ ਸਾਨੂੰ ਤਾਂ ਉੱਦਾਂ ਕੋਈ ਕਰਦਾ ਨਹੀਂਗਾ, ਤੇਰੀ ਪਤਾ ਨਹੀਂ ਕਿੱਦਾਂ ਮੰਨ ਲੈਂਦੇ ਆ, ਹਨਾ। ਪਤਾ ਨਹੀਂ ਤੁਸੀਂ ਕੀ ਦਿਖਾਉਂਦੇ ਆ, ਕਿਹੜੀ ਨੌਲੇਜ ਦਿੰਦੇ ਆ, ਇਨਫੋਰਮੇਸ਼ਨ ਦਿੰਦੇ ਆ ਵੀ ਲੋਕਾਂ ਨੂੰ ਵੀ ਹਾਂ ਵੀ ਆਹ ਦੇਖੋ ਵੀ ਅਸੀਂ ਇੱਦਾਂ ਕਰਦੇ ਆ, ਹਨਾ। ਤੇ ਨਾਲੇ ਕੋਈ ਵੀ ਕਮੈਂਟ ਨਹੀਂ ਕਰਦਾ, ਸਿਰਫ ਇਹ ਆਪਣੇ ਕੋਲ ਹੀ ਬੈਠ ਕੇ ਗਿਆਨ ਦੇਣ ਲੱਗ ਜਾਂਦੇ ਸੋਫੇ ਦੇ ਉੱਤੇ ਨਹਾ ਧੋ ਕੇ, ਚਲੋ ਜੀ ਹੁਣ ਚੱਕ ਲਿਆ ਕੈਮਰਾ, ਹੋ ਜਾਓ ਸ਼ੁਰੂ, ਲੱਗ ਗਏ ਆ।
ਰੈਗੂਲਰ ਚੈੱਕਅਪ ਲਈ ਚੱਲੇ ਆ ਜੀ ਹਸਪੀਟਲ, ਠੀਕ ਹੈ। ਤੇ ਇੱਕ ਪਾਸੇ ਸਾਨੂੰ ਇਹ ਗੱਲ
ਦੇਖ ਲਿਆ, ਪਟਿਆ ਪਹਾੜ ਨਿਕਲਿਆ ਚੂਹਾ, ਹੈਂ, ਚੂਹਾ ਵੀ ਨਹੀਂ ਨਿਕਲਿਆ, ਭੈਣ ਗਾਲਾਂ ਖਾਂਦੀ ਮੇਤੇ। ਦੱਸ, ਚੱਲੀ ਰੈਗੂਲਰ ਚੈੱਕਅਪ ਲਈ ਆ, ਲਿਖਿਆ ਕੀ ਆ? ਰੱਬ ਮਿਹਰ ਕਰੇ, ਇੱਦਾਂ ਕਿਸੇ ਨਾਲ ਨਾ ਹੋਵੇ। ਦੱਸੋ ਤੁਸੀਂ ਕਿੱਦਾਂ ਲਿਖ ਸਕਦੇ ਆ ਇੱਦਾਂ, ਤੁਹਾਡਾ ਹਿਆਂ ਕਿੱਦਾਂ ਪੈਂਦਾ ਆ ਨੈਗੇਟਿਵ ਚੀਜ਼ ਲਿਖਣ ਨੂੰ, ਹਨਾ? ਤੂੰ ਸਾਰੀ ਦਿਹਾੜੀ ਇਹ ਕਮੈਂਟ ਕਮੁੰਟ ਹੀ ਪੜ੍ਹਦੀ ਰਹਿੰਦੀ ਆ ਵੀ ਜਾਂ ਤੂੰ ਵਲੋਗਿੰਗ ਕਰ ਲੈਂਦੀ ਆ ਜਾਂ ਤੂੰ ਕਮੈਂਟ ਪੜ੍ਹ ਲੈਂਦੀ ਆ, ਤੇਰਾ ਫੋਨ ਤੋੜਦੇ ਕਿਉਂ ਨਹੀਂ ਤੇਰੇ ਘਰ ਦੇ ਬੇਵਕੂਫ?
ਠੀਕ ਹੈ, ਤੇ ਇੱਕ ਪਾਸੇ ਸਾਨੂੰ ਇਹ ਗੱਲ ਕਹੀ ਜਾਂਦੀ ਆ ਵੀ ਤੁਸੀਂ ਸਾਡੇ ਨਾਲ ਆਪਣੀਆਂ ਕਲੀਅਰ ਚੀਜ਼ਾਂ, ਮਤਲਬ ਸਾਡੇ ਨਾਲ ਆਪਣੀਆਂ ਸ਼ੇਅਰ ਨਹੀਂ ਕਰਦੇ। ਜੇ ਸ਼ੇਅਰ ਕਰਦੇ ਆ ਫਿਰ ਕਹਿ ਦਿੰਦੇ ਆ ਸਭ ਕੁਝ ਦਿਖਾਈ ਜਾਂਦੇ ਆ। ਭਾਈ ਪਤਾ ਨਹੀਂ ਕੀ ਕੁਝ ਚੱਲੀ ਜਾਂਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਕੁਝ ਗਲਤ ਤਾਂ ਦਿਖਾਉਂਦੇ ਹੈ ਨਹੀਂ। ਤੇ
ਲੋਕੀ ਕੋਈ ਕੁਛ ਨਹੀਂ ਕਹਿੰਦਾ ਹੈਗਾ, ਲੋਕੀ ਇਹ ਨਹੀਂ ਕਹਿੰਦੇ ਹੈਗੇ ਵੀ ਤੁਸੀਂ ਆਪਦੀ ਜਨਾਨੀ ਦਾ ਢਿੱਡ ਦਿਖਾਈ ਚੱਲੋ, ਜਵਾਕ ਹੀ ਜੰਮਣਾ, ਕੋਈ ਅਲਾਦੀਨ ਦਾ ਚਿਰਾਗ ਤਾਂ ਨਹੀਂ ਜੰਮ ਦੇਣਾ ਹੈਗਾ ਜਿਹੜਾ ਤੁਸੀਂ ਚੱਕ ਕੇ ਕੈਮਰਾ ਫੋਕਸ ਐ ਨਾ ਉਹਦੇ ਢਿੱਡ ਦੇ ਉੱਤੇ ਰੱਖਦੇ ਆ। ਆਹ ਲੋਕੀ ਸਮਝਾਉਂਦੇ ਆ ਵੀ ਆਹ ਕੁਛ ਨਹੀਂ ਚੰਗਾ ਲੱਗਦਾ ਹੈਗਾ ਤੁਸੀਂ, ਪਰ ਤੁਸੀਂ ਫੇਰ ਉਹੀ ਕੰਮ। ਜਿਹੜੇ ਲੋਕੀ ਕਮੈਂਟ ਕਰਦੇ ਹੁੰਦੇ ਜਾਂ ਤਾਂ ਉਹ ਡਿਲੀਟ ਨਾ ਕਰਿਆ ਕਰ। ਮੈਨੂੰ ਜੇ ਕੋਈ ਬੈਡ ਕਮੈਂਟ ਵੀ ਕਰਦਾ ਮੈਂ ਡਿਲੀਟ ਨਹੀਂ ਕਰਦੀ, ਉਹ ਮੇਰੇ ਵਿੱਚੇ ਕਮੈਂਟ ਹੁੰਦੇ ਆ, ਤੇ ਤੂੰ ਕਾਹਤੇ ਕਰਦੀ ਆ? ਵਿੱਚੇ ਹੀ ਰੱਖਿਆ ਕਰ, ਫੇਰ ਪਤਾ ਲੱਗੇ।
ਪੋਸੀਬਿਲਿਟੀ ਇੰਨਾ ਕੁ ਕਰਵਾਈ ਜਾ ਰਹੀ ਹੈ ਨਾਲ ਦੀ ਨਾਲ, ਹੌਲੀ ਹੌਲੀ ਉੱਠ ਉੱਠ ਕੇ, ਬੈਠ ਬੈਠ ਕੇ। ਤੇ ਰਸੋਈ ਦੀ ਅੱਜ ਭਾਈ ਸਾਰੀ ਸਫਾਈ ਐਨ ਡਨ ਬਨ ਡਨ ਦੀਦੀ ਨੇ ਮੇਰੀ ਨੇ ਕਰਤੀ। ਤੇ ਮੈਂ ਹੈਂਗਰ ਹੁੰਗਰ ਜਿਹੇ ਧਵਾ ਤੇ ਥੋੜ੍ਹੇ ਜਿਹੇ, ਕਿਉਂਕਿ ਨਾ ਬੈਠ ਵੀ ਨਹੀਂ ਹੁੰਦਾ, ਨਾ ਇੰਨਾ ਜ਼ਿਆਦਾ ਖੜ੍ਹ ਹੁੰਦਾ, ਹਨਾ। ਹੁਣ ਬਹੁਤ ਸਾਰੇ ਇੱਦਾਂ ਦੇ ਹੋਣਗੇ ਜਿਹੜੇ ਕਹਿਣਗੇ ਲੈ ਦੱਸ ਇਹਨੇ ਕਿਹੜੇ ਦਿਖਾਇਆ ਸਾਨੂੰ, ਆਪਣੇ ਮੂੰਹੋਂ ਬੋਲ ਕੇ ਦੱਸਦਾ ਬਸ, ਹਨਾ। ਇਹ ਗੱਲਾਂ ਥੋੜ੍ਹੀਆਂ ਜਿਹੀਆਂ ਹੋ ਜਾਂਦੀਆਂ, ਕਹਿੰਦੇ ਹੁੰਦੇ ਜਿਹੜਾ
ਚੱਲ ਤੇਰੇ ਤੋਂ ਕੰਮ ਨਹੀਂ ਹੁੰਦਾ ਤੂੰ ਨਾ ਕਰ, ਹਨਾ, ਤੇ ਕੋਈ ਪ੍ਰੋਬਲਮ ਨਹੀਂ ਗੀ, ਕੋਈ ਨਹੀਂ ਕੁਛ ਕਹਿੰਦਾ, ਹਨਾ, ਵੀ ਤੂੰ ਤੇ ਪਰ ਚਲੋ ਤੇਰੇ ਘਰ ਦੇ ਵਿੱਚ ਦੋ ਜਣੀਆਂ ਹੈਗੀਆਂ ਕੰਮ ਕਰਨ ਵਾਲੀਆਂ, ਚੱਲ ਤੇਰੀ ਹੈਲਪ ਹੁੰਦੀ ਆ, ਪਰ ਇੱਥੇ ਤਾਂ ਇੱਦਾਂ ਦੀਆਂ ਬੁੜੀਆਂ ਵੀ ਹੈਗੀਆਂ ਜਿਹੜੀਆਂ ਘਰ ਦੇ ਕੰਮ ਵੀ ਕਰਦੀਆਂ ਸੀ, ਨਿਆਣੇ ਵੀ ਹੋਣ ਵਾਲੇ ਹੁੰਦੇ ਸੀ ਤੇ ਜੋਬ ਵੀ ਕਰਦੀਆਂ ਸੀ, ਹਨਾ, ਸਾਡੇ ਵਰਗੀਆਂ।
ਤੇ ਚਲੋ ਤੇਰੇ ਘਰ ਹੈਗੀਆਂ ਆ, ਚੱਲ ਤੂੰ ਨਾ ਕਰ, ਪਰ ਤੂੰ ਤੜਕੇ ਹੀ ਉੱਠ ਕੇ ਕੈਮਰਾ ਚੱਕ ਲੈਂਦੀ ਆ, ਉਹ ਦੇਖ ਦੇਖ ਕੇ ਅਸੀਂ ਬੋਰ ਹੁੰਦੇ ਆ, ਸਾਨੂੰ ਨਹੀਂ ਚੰਗਾ ਲੱਗਦਾ ਹੈਗਾ ਰੋਜ਼ ਰੋਜ਼।
ਸੋਚ ਹੈ, ਉਹ ਆਪਣੇ ਸਿਰ ਮੱਥੇ ਆ, ਠੀਕ ਹੈ। ਬਸ ਸਭ ਖੁਸ਼ ਰਹਿਣ, ਗੱਲ ਤਾਂ ਹੈ। ਕੋਈ ਪੁੱਠਾ ਸੋਚ ਕੇ ਖੁਸ਼ ਰਹੇ, ਕੋਈ ਸਿੱਧਾ ਸੋਚ ਕੇ ਖੁਸ਼ ਰਹੇ, ਠੀਕ ਹੈ। ਗੱਲ ਥੋੜੀ ਜਿਹੀ ਇਦਾਂ ਹੋ ਜਾਂਦੀ ਆ ਵੀ ਜੇ ਕੋਈ ਕਿਸੇ ਦੀ ਵੀ ਧੀ ਭੈਣ ਬਾਰੇ ਆ, ਸਾਡੇ ਮੇਰੇ ਬਾਰੇ ਸਮਝ ਲਓ, ਮੈਂ ਵੀ ਕਿਸੇ ਦੀ ਧੀ ਆ, ਹਨਾ, ਕਿਸੇ ਦੀ ਵਾਈਫ ਆ, ਕਿਸੇ ਦੀ ਨੂੰਹ ਹੈ, ਜਦ ਇਹੀ ਨਹੀਂ ਸੋਚ ਰਹੇ ਹੈਗੇ, ਗਲਤ ਬੋਲਣ ਲੱਗੇ, ਤਾਂ ਫਿਰ ਮੈਨੂੰ ਇੰਨਾ ਪਤਾ ਵੀ ਆਪਣੀਆਂ ਬਾਰੇ ਵੀ ਨਹੀਂ ਸੋਚਦੇ ਹੋਣੇ।
ਗੱਲ ਸੁਣ ਲੈ ਮੇਰੀ, ਜੇ ਤਾਂ ਸਾਡੀ ਕੋਈ ਧੀ ਭੈਣ YouTube ਤੇ ਆਊਗੀ, ਟਿਕਟੋਕ ਤੇ ਆਊਗੀ, ਨਚਾਰਾਂ ਵਾਂਗੂ ਕਰੂਗੀ, ਹਨਾ, ਨਿੱਤ ਵੀਡੀਓ ਪਾਊਗੀ ਆ ਵੀ ਮੈਂ ਆਹ ਹੱਗਣ ਮੂਤਣ ਲੱਗੀ ਆ ਤੇ ਆਹ ਦੇਖ ਲਓ, ਹਨਾ, ਮੈਂ ਬੇਬੀ ਸ਼ਾਵਰ ਕਰਨ ਲੱਗੀ ਆ, ਤੇ ਉਹ ਐਦਾਂ ਕਰੂਗੀ ਤੇ ਅਸੀਂ ਉਹਨੂੰ ਵੀ ਕਵਾਂਗੇ। ਜਦ ਸਾਡੀ ਕੋਈ ਧੀ ਭੈਣ YouTube ਤੇ ਹੀ ਨਹੀਂ ਹੈਗੀ ਤੇ ਫਿਰ ਅਸੀਂ ਐਵੇਂ ਉਹਨੂੰ ਖਾਮਖਾਹ ਕਹੀ ਜਾਈਏ। ਜਦ ਤੂੰ ਆਪਦੀ ਵੀਡੀਓ ਬਣਾ ਬਣਾ ਕੇ YouTube ਤੇ ਵੇਚਦੀ ਆ ਤਾਂ ਫਿਰ ਸਾਡਾ ਵੀ ਹੱਕ ਆ ਕ੍ਰਿਟੀਸਾਈਜ਼ ਕਰਨ ਦਾ, ਹਨਾ।
ਗਲਤ ਬੋਲ ਕੇ ਦੱਸਣਾ। ਚਲੋ ਛੱਡੋ, ਕੋਈ ਨਾ, ਚੱਲੀ ਚਲੋ ਜਿੱਦਾਂ ਨੂੰ ਤੁਹਾਡੇ ਚੱਲ ਹੁੰਦਾ। ਸੋ ਹੁਣ ਚੱਲੇ ਹਾਂ ਜੀ ਹਸਪੀਟਲ, ਮਿਲਦੇ ਹਾਂ ਜੀ ਫਿਰ ਅੱਗੇ ਜਾ ਕੇ। ਮੌਸਮ
ਤੁਸੀਂ ਇੱਦਾਂ ਕਿਹਾ ਕਰੋ ਵੀ ਚੱਲੇ ਆ ਅਸੀਂ ਹਸਪੀਟਲ ਕੰਟੈਂਟ ਇਕੱਠਾ ਕਰਨ, ਹਨਾ, ਕਿਉਂਕਿ ਤੁਹਾਨੂੰ ਹੋਰ ਤਾਂ ਕੋਈ ਕੰਮ ਹੁੰਦਾ ਹੀ ਨਹੀਂ, ਹਨਾ। ਜੇ ਹਸਪੀਟਲ ਜਾਣਾ ਆ, ਪਹਿਲੀ ਗੱਲ ਆ ਹਸਪੀਟਲ ਵਾਲਿਆਂ ਨੂੰ ਬਾਹਰ ਲਿਖਣਾ ਚਾਹੀਦਾ ਹੈ, ਲਿਖ ਕੇ ਲਾਉਣਾ ਚਾਹੀਦਾ ਹੈ ਵੀਡੀਓਗ੍ਰਾਫੀ ਨਾਟ ਅਲਾਊਡ, ਹੈ ਨਾ। ਤੇ ਬਟ ਇੱਥੇ ਸਾਰਿਆਂ ਦੇ ਲਿਖਿਆ ਹੋਇਆ ਆ ਵੀ ਫੋਨ ਆਪਦੇ ਸਾਇਲੈਂਸ ਕਰਕੇ ਜੇ ਪੋਕਿਟ 'ਚ ਪਾ ਕੇ, ਬੈਗ 'ਚ ਪਾ ਕੇ ਰੱਖੋ, ਹੈ ਨਾ। ਜੇ ਆਪਾਂ ਹਸਪੀਟਲ ਜਾਂਦੇ ਹਾਂ, ਪੁਲਿਸ ਸਟੇਸ਼ਨ ਜਾਂਦੇ ਹਾਂ, ਕਿਸੇ ਵੀ ਆਫਿਸ ਜਾਂਦੇ ਹਾਂ।
ਹੋਣ ਕਰਕੇ ਘੱਟ ਪੇਸ਼ੈਂਟ ਹੋਣੇ ਆ, ਤਾਂ ਕਰਕੇ ਘੱਟ ਰਸ਼ ਆ, ਨਹੀਂ ਤਾਂ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਜੀ ਗੱਡੀ ਦੀਆਂ। ਠੀਕ, ਸੋ ਹੁਣ ਆਪਾਂ ਲੈਂਦੇ ਹਾਂ ਜੀ ਅੰਦਰ ਐਂਟਰੀ।
ਨਹੀਂ, ਉਹ ਮਗਰ ਕੈਮਰਾ ਲੈ ਕੇ ਤੁਰੀ ਆਉਂਦੀ ਆ। ਮੈਨੂੰ ਇੱਦਾਂ ਲੱਗਾ ਜਿੱਦਾਂ ਸਰਦਾਰ ਜੀ ਦਾ ਚੈੱਕਅਪ ਕਰਾਉਣ ਆਈ ਹੁੰਦੀ ਆ, ਜਿੱਦਾਂ ਉਹ ਪ੍ਰੈਗਨੈਂਟ ਹੁੰਦਾ ਹੈ ਤੁਰਿਆ ਉਹ ਮੂਹਰੇ ਜਾਂਦਾ ਹੈ। ਬੇਵਕੂਫ ਲੋਕ, ਹੈ ਨਾ। ਦੱਸੋ, ਬਹਿ ਗਈ ਹੁਣ ਬਸ। ਮੇਨ ਕੰਮ ਤਾਂ ਹੁਣ ਸ਼ੁਰੂ ਹੋਇਆ ਆ, ਕੰਟੈਂਟ ਤਾਂ ਹੁਣ ਇਕੱਠਾ ਹੋਣਾ ਆ, ਤੁਸੀਂ ਦੇਖਿਓ ਅੱਗੇ।
ਲਓ ਜੀ, ਬੀਪੀ ਚੈੱਕ ਕਰਾਉਣਾ ਪਹੁੰਚ ਗਏ ਹਸਪੀਟਲ ਦੇ ਅੰਦਰ।
ਹਾਂਜੀ ਮੈਮ, ਹਾਂਜੀ ਮੈਮ, ਹਾਂਜੀ, ਉਹ ਵੀ ਸੀਗੀ ਤੇ ਬੀਪੀ ਮੈਮ ਉਹਨਾਂ ਦਾ 155 ਤੇ ਥੱਲੇ ਵਾਲੇ 114।
ਯਾਰ ਕਿੱਡੇ ਬੇਸ਼ਰਮ ਆ, ਕਿਸੇ ਨੇ ਵੀ ਫੋਨ ਚੱਕਿਆ ਨਹੀਂ। ਇਹਨਾਂ ਨੂੰ ਕਿੱਡੀ ਅੱਗ ਲੱਗੀ ਪਈ ਆ, ਦੱਸੋ। ਹਾਂ, ਬੀਪੀ ਤਾਂ ਵਧਣਾ ਹੀ ਆ, ਖਾ ਖਾ ਪਰੌਂਠੇ ਜਦ ਦੇਖਣਾ ਨਹੀਂ ਖਾਣ ਲੱਗੀ ਨੇ, ਅੰਨੇ ਵਾਹ ਚਰੀ ਜਾਣਾ ਮੱਝਾਂ ਵਾਂਗੂ, ਤੇ ਫਿਰ ਬੀਪੀ ਵਧਣਾ, ਹਨਾ।
ਤੇ ਐਂ ਆ ਵੀ ਹਲੇ ਅਸੀਂ ਡਾਕਟਰ ਨੂੰ ਮਿਲਣਾ, ਡਾਕਟਰ ਸਾਹਿਬ ਹਲੇ ਲੰਚ ਤੇ ਗਏ ਹੋਏ ਆ ਤੇ ਉੱਧਰ ਬੈਠੀ ਸੀ, ਬੈਠ ਹੋ ਨਹੀਂ ਸੀ ਰਿਹਾ, ਮੈਂ ਇੱਧਰ ਆ ਕੇ ਬਹਿ ਗਈ। ਤੇ ਹੁਣ ਸਾਹ ਸੂਹ ਵਗੈਰਾ ਚੈੱਕ ਹੋਊਗੀ, ਸਭ ਕੁਝ ਚੈੱਕ ਹੋਊਗਾ। ਮਹਾਰਾਜ ਸੁੱਖ ਰੱਖੇ, ਠੀਕ ਹੈ ਜੀ। ਤੇ ਤੁਸੀਂ ਵੀ ਸਾਰੇ ਕਰਿਓ ਅਰਦਾਸਾਂ, ਸਭ ਕੁਝ ਠੀਕ ਠਾਕ ਹੋਵੇ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਬਹੁਤ ਸਾਰੇ ਵਿੱਚ ਕਮੈਂਟ ਆਉਂਦੇ ਹੁੰਦੇ ਆ ਕਿ ਵੀ ਮਤਲਬ ਤੁਹਾਡੇ ਲਈ ਗੋਲਡਨ ਟਾਈਮ ਆ ਨਾ, ਪ੍ਰੈਗਨੈਂਸੀ ਨੂੰ ਤੁਸੀਂ ਇੰਜੋਏ ਕਰੋ, ਠੀਕ ਆ, ਵਧੀਆ ਗੱਲ ਆ। ਤੇ ਵਿੱਚ ਇੱਦਾਂ ਦੇ ਵੀ ਮੈਸੇਜ ਆਉਂਦੇ ਹੁੰਦੇ ਆ ਵੀ ਤੁਸੀਂ ਪ੍ਰੈਗਨੈਂਟ ਹੋ, ਵੀ ਸਾਡੇ ਲਈ ਵੀ ਅਰਦਾਸ ਕਰੋ, ਸਾਡੇ ਲਈ ਇੰਨੇ ਟਾਈਮ ਤੋਂ ਬੇਬੀ ਨਹੀਂ ਹੋਇਆ, ਆਹ ਨਹੀਂ ਹੋਇਆ, ਉਹ ਨਹੀਂ ਹੋਇਆ। ਹੋ ਜਾਂਦੀ ਆ ਗੱਲ, ਚਲੋ ਮਹਾਰਾਜ ਜਾਣੀ ਜਾਣ ਜੀ, ਜਦੋਂ ਉਹਨਾਂ ਨੂੰ ਦਿਖਦਾ ਉਹਨਾਂ ਨੇ ਸਭ ਕੁਝ ਕਰ ਦੇਣਾ। ਬਸ ਕਹਿੰਦੇ ਬਿਨ ਬੋਲਿਆ ਸਭ ਕੁਝ ਜਾਣਦਾ, ਕਿਸੇ ਅੱਗੇ ਕੀਜੈ ਅਰਦਾਸ। ਸੋ ਇਹ ਭਾਈ ਮਹਾਰਾਜ ਅੱਗੇ ਅਰਦਾਸ ਫੇਰ ਵੀ ਕਰਦੇ ਹਾਂ ਅਸੀਂ, ਵੈਸੇ ਤਾਂ ਉਹ
ਪਤਾ ਨਹੀਂ ਕਿਹੜੇ ਲੋਕ ਆ ਜਿਹੜੇ ਇਹਨਾਂ ਨੂੰ ਕਹਿੰਦੇ ਆ ਅਰਦਾਸ ਕਰਿਓ। ਉਹ ਤੁਸੀਂ ਆਪ ਗੁਰੂ ਘਰ ਜਾਵੋ ਨਾ, ਮੱਥਾ ਟੇਕੋ ਸੱਚੇ ਮਨ ਨਾਲ, ਸ਼ਰਧਾ ਨਾਲ, ਉਹ ਆਪੇ ਰੱਬ ਮਹਾਰਾਜ ਸੁਣਦਾ ਹੈ, ਹੈ ਨਾ? ਤੁਸੀਂ ਇਹਨਾਂ ਨੂੰ ਸਿਫਾਰਸ਼ਾਂ ਪਾਉਣ ਡਏ ਆ, ਇਹ ਕਿਹੜੇ ਸੰਤ ਪੁੱਜੇ ਹੋਏ ਸੰਤ ਆ, ਹੈਂ? ਉਹ ਕਮੈਂਟ ਲਾਇਆ ਵੀ ਕਰ, ਜੇ ਤੈਨੂੰ ਜਿਹੜਾ ਕੋਈ ਕਮੈਂਟ ਆਉਂਦਾ ਹੁੰਦਾ ਨਾ ਇੱਦਾਂ ਦਾ ਕੋਈ ਪੋਜ਼ੀਟਿਵ, ਹੈ ਨਾ, ਉਹਨੂੰ ਲਾਇਆ ਵੀ ਕਰ ਵੀ ਸਾਨੂੰ ਆਹ ਕਮੈਂਟ ਆਇਆ, ਆਹ ਦੇਖੋ ਲੋਕਾਂ ਦਾ, ਫੇਰ ਪਤਾ ਲੱਗੇ।
ਇਸ ਲਈ ਭਾਈ ਮਹਾਰਾਜ ਜਿਹੜੀਆਂ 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 ਜਾਇਜ਼ ਜਾਇਜ਼ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰਿਓ, ਠੀਕ ਹੈ। ਭੁੱਲਿਆਂ ਨੂੰ ਰਸਤੇ ਪਾਇਓ। ਤੇ ਕਹਿੰਦੇ ਹੁੰਦੇ ਆ ਜਿਨ੍ਹਾਂ ਦੀਆਂ ਉਹੀ ਗੱਲ ਫੇਰ ਆਉਂਦੀ ਆ, ਕੋਈ ਕਮੀ ਪੇਸ਼ੀ ਉਹਨੂੰ ਦੂਰ ਕਰਨਾ, ਠੀਕ ਹੈ, ਰਸਤਾ ਦਿਖਾਓ, ਮੇਨ ਗੱਲ।
ਸਹੀ ਗੱਲ ਆ ਸੱਚ, ਹੇ ਸੱਚੇ ਪਾਤਸ਼ਾਹ ਇਹਨੂੰ ਸਤਬੁੱਧੀ ਦੇ, ਮੈਂਟਲ ਔਰਤ ਨੂੰ। ਸਹੀ ਗੱਲ ਆ, ਤੂੰ ਕਹਿੰਦੀ ਭੁੱਲਿਆਂ ਨੂੰ ਰਸਤੇ, ਪਹਿਲਾਂ ਰਸਤੇ ਤੈਨੂੰ ਪਾਉਣਾ ਚਾਹੀਦਾ ਆ, ਹੈ ਨਾ? ਹੋਇਆ ਇੱਕ ਅੱਧੀ ਲਾਤੀ ਤੂੰ ਮਾੜੇ ਜਿਹੇ ਵੀ ਮੈਂ ਹੋਸਪਿਟਲ ਗਈ ਰੈਗੂਲਰ ਚੈੱਕਅਪ ਲਈ, ਤੂੰ ਐਦਾਂ ਜਿੱਦਾਂ ਇੱਥੇ ਪਸਰੀ ਪਈ ਆ, ਇਹੀ ਥੰਬਨੇਲ ਚਲਾਇਆ ਆ, ਆਹ ਕੀ ਹੋ ਗਿਆ, ਐਦਾਂ ਕਾਹਤੇ ਹੋਇਆ, ਸਾਰੇ ਜਾਣੇ ਕਰਿਓ ਅਰਦਾਸਾਂ। ਉਹ ਬੇਵਕੂਫ ਜਨਾਨੀ ਕਿੱਡੇ ਡਰਾਮੇ ਕਰਦੀ ਆ, ਹਨਾ? ਇਹ ਦੇਖ ਲਓ, ਦੱਸੋ।
ਕਈ ਵਾਰ ਕੁੜੀਆਂ ਮੁੰਡਿਆਂ ਨਾਲੋਂ ਵਧੀਆ ਨਿਕਲ ਜਾਂਦੀਆਂ, ਕਈ ਵਾਰ ਮੁੰਡੇ ਕੁੜੀਆਂ ਨਾਲੋਂ ਵਧੀਆ ਨਿਕਲ ਜਾਂਦੇ ਆ, ਹਨਾ। ਬਾਕੀ ਤਾਂ ਮਹਾਰਾਜ ਜਾਣੀ ਜਾਣ, ਕਿਉਂਕਿ ਆਪਾਂ ਮੰਗਦੇ ਵੀ ਉਹ ਤੋਂ ਆ ਜਿਹਨੇ ਖੁਦ ਵੀ ਇੱਕ ਕੁੜੀ ਦੀ ਕੁੱਖ ਤੋਂ ਜਨਮ ਲਿੱਤਾ ਹੈ। ਜੇ ਅਸੀਂ ਗੁਰੂ ਨਾਨਕ ਦੇਵ ਜੀ ਤੋਂ
ਨਹੀਂ, ਹੁਣ ਫਿਰ ਸਾਰਾ ਲੈਕਚਰ ਅੱਜ ਹੀ ਕਰ ਲੈਣਾ ਆ? ਥੋੜ੍ਹਾ ਜਿਹਾ ਰੱਖ ਲਾ ਕੱਲ੍ਹ, ਫਿਰ ਨੈਕਸਟ ਡੇ ਲਈ ਵੀ ਰੱਖ ਲਾ। ਵਲੌਗ ਫੇਰ ਬਣਾਉਣਾ ਆ ਕਿ ਦੋ ਦੋ ਵਲੌਗ ਹੁਣ ਇਕੱਠੇ ਬਣਾ ਕੇ ਲੈ ਜਾਣੇ ਆ, ਫਿਰ ਇਹੀ ਗਾਂਹ ਲਾ ਦੇਣਾ ਆ ਥੋੜ੍ਹਾ ਟਾਈਮ ਬਾਅਦ। ਫਿਰ ਜੇ ਕਿਤੇ ਲੋੜ ਪੈ ਗਈ ਨਾ, ਜਦੋਂ ਵਲੌਗ ਮੁੱਕ ਜਾਂਦੇ ਆ, ਤੇ ਫਿਰ ਇਹਨਾਂ ਨੇ ਇਹ ਹੋਸਪਿਟਲ ਵਾਲਾ ਹੀ ਲਾ ਦੇਣਾ ਆ ਚੱਕ ਕੇ, ਆਹ ਦੇਖੋ ਜੀ, ਆਹ ਕੀ ਹੋ ਗਿਆ, ਜਾਣਾ ਪਿਆ ਹਸਪਤਾਲ, ਇੱਦਾਂ ਲਿਖਣਾ।
ਪਾਣੀ ਚਲੋ ਮੈਂ ਕਹਿੰਦੀ 10-15 ਫੋਨ ਕਰਦੀ, ਮੈਂ ਤੁਹਾਨੂੰ ਝੂਠ ਨਹੀਂ ਬੋਲਦੀ। ਮੈਨੂੰ ਉਹ ਕਹੀ ਜਾਂਦੇ ਤੂੰ ਬਾਹਰ ਉੱਠ ਕੇ ਘੁੰਮਿਆ ਕਰ, ਬਾਹਰ ਉੱਠ ਕੇ ਘੁੰਮਿਆ ਕਰ। ਇੱਕ ਵਲੌਗ ਚੱਲਦੇ ਆ, ਮਹਿਕ ਆ ਕੁੜੀ ਦਾ ਨਾਮ, ਮੈਂ ਚੈਨਲ ਦਾ ਨਾਮ ਉਹਦਾ ਭੁੱਲ ਗਈ, ਬਹੁਤ ਸੋਹਣਾ, ਮੈਂ ਕਹਿੰਦੀ ਗੁਰੂ ਵਾਲੀ ਆ ਉਹ, ਬਾਣਾ ਪਾਉਂਦੀ ਐ। ਤੇ ਉਹ ਇੱਥੇ ਸਾਡੇ ਬਵੇਜਾ ਹਸਪੀਟਲ ਹੈ, ਇੱਥੇ ਦਵਾਈ ਲੈਣ ਆਉਂਦੀ ਹੈ ਜੀ। ਤੇ ਹਲੇ ਵੈਸੇ ਆਪਾਂ ਉਹਨਾਂ ਨੇ ਵੈਸੇ ਮੈਰਿਡ ਵੀ ਆ ਉਹ, ਪਤਾ ਨਹੀਂ ਹੁਣ ਕੀ ਚੱਕਰ ਆ, ਉਹਨਾਂ ਦੇ ਹਸਬੈਂਡ ਦਿਖਾਈ ਦਿੰਦੇ ਵੀਡੀਓ 'ਚ, ਕਿਆ ਗੱਲ ਹੈ, ਪਰ ਆਪਾਂ ਕਿਸੇ ਨੂੰ ਗਲਤ ਨਹੀਂ
ਚੱਲ ਸ਼ੁਕਰ ਆ ਤੇਰੀ ਮਾਂ ਦੀ ਅੱਖ ਖੁੱਲ੍ਹੀ ਆ, ਹਨਾ, ਕਿਤੇ ਉਹਨੂੰ ਸੁਰਤ ਆਈ ਆ ਵੀ ਹਾਂ ਵੀ ਇਹਨੂੰ ਘੁੰਮਣਾ ਫਿਰਨਾ ਚਾਹੀਦਾ ਆ। ਕਿਤੇ ਇੱਦਾਂ ਹੀ ਉਹਨੂੰ ਇਹ ਦਿਮਾਗ 'ਚ ਆ ਜਾਵੇ ਵੀ ਇਹਦਾ ਫੋਨ ਥੋੜ੍ਹਾ ਜਿਹਾ ਘੱਟ ਕਰਾਵਾਂ, ਹੈ ਨਾ, ਤੇ ਸੱਚੀ ਵਾਰੇ ਨਿਆਰੇ ਹੋ ਜਾਣ। ਤੇਰੀ ਅੱਧੀ ਡਿਪਰੈਸ਼ਨ ਜੀ ਕੀ, ਡਿਪਰੈਸ਼ਨ 'ਚ ਤਾਂ ਤੂੰ ਜਾਂਦੀ ਨਹੀਂ, ਤੂੰ ਤਾਂ ਲੋਕਾਂ ਨੂੰ ਡਿਪਰੈਸ਼ਨ 'ਚ ਪਾ ਦੇਵੇਂ, ਹੈ ਨਾ।
ਤੇ ਅੱਧੀ ਟੈਨਸ਼ਨ ਤੇਰੀ ਮੁੱਕ ਜਵੇ। ਕਮੈਂਟ ਪੜ੍ਹਨ ਵਾਲੀ, ਜਿਹੜੀ ਬੈਡ ਕਮੈਂਟ ਪੜ੍ਹਦੀ ਆ, ਸਾਰੇ ਚੰਗੇ ਕਮੈਂਟ ਆਉਣਗੇ ਫੇਰ। ਇੱਕ ਵਾਰੀ ਮੰਨ ਕੇ ਦੇਖ ਲੈ ਆਪਦੀ ਮੰਮੀ ਦੀ ਗੱਲ।
ਨਾਂ ਦੀ ਬਿਮਾਰੀ ਦੁਨੀਆ ਦੇ ਵਿੱਚ ਸਭ ਨਾਲੋਂ ਭੈੜੀ ਆ। ਸੋ ਭਾਈ ਰਿਕੁਐਸਟ ਆ।
ਹਾਂ, ਡਿਪਰੈਸ਼ਨ ਨਾਲ ਦੀ ਬਿਮਾਰੀ ਜਿੱਦਾਂ ਸਾਰੇ ਸਭ ਤੋਂ ਭੈੜੀ ਬਿਮਾਰੀ ਆ ਡਿਪਰੈਸ਼ਨ ਦੀ, ਹੈ ਨਾ। ਤੇ ਪਰ ਤੁਹਾਨੂੰ ਪਤਾ ਵੀ ਡਿਪਰੈਸ਼ਨ ਹੁੰਦਾ ਕਾਹਦੇ ਨਾਲ ਆ? ਫੋਨ ਨਾਲ। ਜਿਹੜਾ 24 ਘੰਟੇ ਆਪਾਂ, ਹੈ ਨਾ, ਦਿਲ ਨੂੰ ਫੋਨ ਲਾਈ ਰੱਖਦੇ ਆ, ਹੈ ਨਾ, ਚੱਕ ਲਈ ਵੀਡੀਓ ਬਣਾ ਲਿਆ, ਵਲੋਗ ਤੇ ਪੜ੍ਹ ਲਿਆ ਕਮੈਂਟ, ਸਾਰੀ ਦਿਹਾੜੀ ਆਹ ਕੁਛ ਕਰ ਲਿਆ। ਤੇ ਤੂੰ ਕਿਸੇ ਦੇ ਫੋਨ ਆਏ ਵੀ ਸੁਣਦੀ ਹੋਊਂਗੀ ਘਰਦਿਆਂ ਦੇ, ਹੈ ਨਾ। ਤੇਰੇ ਕੋਲ ਸਾਰੀ ਦਿਹਾੜੀ ਤੇਰੇ ਕੋਲ ਫੋਨ ਇੱਦਾਂ ਹੱਥ ਦੇ ਵਿੱਚ ਹੀ ਰਹਿੰਦਾ ਹੋਣਾ, ਮੈਨੂੰ ਇੱਦਾਂ ਲੱਗਦਾ ਆ। ਉਹ ਫੋਨ ਆ ਸਾਰੇ ਭੈੜੀ ਭੈੜੀ ਬਿਮਾਰੀ ਦੀ ਵਜ੍ਹਾ ਸਾਰੀ ਫੋਨ ਹੀ ਆ, ਹੈ ਨਾ। ਤੇ ਦੇਖ ਲਓ ਵੀ ਮੈਂ ਦਿਹਾੜੀ ਦੇ ਵਿੱਚ, ਦਿਹਾੜੀ ਨਹੀਂ, 7 ਦਿਨਾਂ ਦੇ ਵਿੱਚ ਮੈਂ ਤਿੰਨ ਵੀਡੀਓ ਪਾਉਂਦੀ ਹੁੰਦੀ ਹਾਂ, ਮੇ ਬੀ ਤੁਸੀਂ ਦੇਖ ਲਿਓ ਚੈੱਕ ਕਰਕੇ। ਤੇ ਕਿੰਨਾ ਕੁ ਮੈਂ ਫੋਨ ਯੂਜ਼ ਕਰਦੀ ਹੋਊਂਗੀ। ਅਸੀਂ ਰਾਤ ਨੂੰ ਫੋਨ ਆਪਣੇ ਜਿਹੜੇ, ਜਦੋਂ ਅਸੀਂ ਸੌਣਾ ਸੀ, ਬੈੱਡਰੂਮ ਤੋਂ ਬਾਹਰ ਫੋਨ ਰੱਖਣੇ ਆ, ਅਸੀਂ ਲਾਗੇ ਫੋਨ ਨਹੀਂ ਰੱਖਦੇ, ਹੈ ਨਾ। ਨਾ ਟੈਬਲੇਟ, ਨਾ ਫੋਨ, ਨਾ ਕੋਈ ਚੀਜ਼ ਇੱਦਾਂ ਦੀ ਵੀ ਜਿਹਦੇ ਨਾਲ ਆਪਾਂ ਨੂੰ ਕੋਈ ਸਾਈਡ ਇਫੈਕਟ ਹੋਵੇ ਵੀ ਫੋਨ ਦਾ, ਹੈ ਨਾ। ਤੇ ਇਸ ਕਰਕੇ ਫੋਨ ਵਜ੍ਹਾ ਆ। ਪਰ ਮੈਂ ਵੀ ਕਿਹਦੇ ਨਾਲ ਕੰਧ 'ਚ, ਕੀ ਕਹਿੰਦੇ, ਸਿਰ ਮਾਰੀ ਜਾਂਦੀ ਆ। ਇਹਨਾਂ ਨੇ ਕਿਹੜਾ ਸਮਝਣਾ ਆ, ਇਹਨਾਂ ਨੇ ਨਹੀਂ ਸਮਝਣਾ ਹੈਗਾ। ਇਹ ਸਮਝਣ ਵਾਲੀਆਂ ਜੈਂਸਾਂ ਆ। ਸਾਰੇ ਜਾਣੇ ਰੋਸਟਰ ਸਾਰੇ ਜ਼ੋਰ ਲਾ ਹਟੇ ਆ, ਇਹ ਸਮਝੇ ਨਹੀਂ। ਉਲਟੋ ਇਹ ਫੇਰ ਰਿਪਲਾਈ ਕਰਦੇ ਆ, ਕਮੈਂਟ ਪੜ੍ਹਦੀ ਆ ਸਾਰਾ ਦਿਨ, ਦੱਸੋ। ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ।